NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਲਾਣਾ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਆਇਓ ਜੀ ਸਕੱਤਰ ਸਾਹਿਬ, ਨਾਅਰੇ ਵੀ ਲਾਓ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਗੱਲ ਨਾ ਸੁਣਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਹੈਲੋ। ਆਓ ਜੀ, ਮਾਈਕ ਤੇ ਆ ਜਾਓ, ਮਾਈਕ ਤੇ।
ਧੱਕੇਸ਼ਾਹੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਮਐਸਪੀ ਤੇ ਗਰੰਟੀ ਕਾਨੂੰਨ ਬਣਵਾ ਕੇ ਰਹਾਂਗੇ। ਐਮਐਸਪੀ ਤੇ ਗਰੰਟੀ ਕਾਨੂੰਨ ਬਣਵਾ ਕੇ ਰਹਾਂਗੇ। ਖੇਤੀ ਮੰਡੀਕਰਨ ਦਾ ਨਵਾਂ ਖਰੜਾ ਰੱਦ ਕਰੋ।
ਤੁਸੀਂ ਸੰਯੁਕਤ ਕਿਸਾਨ ਮੋਰਚਾ ਭਾਰਤ, ਜਿਹਦੇ ਸੱਦੇ ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਬਹੁਤ ਜੱਦੋਜਹਿਦ ਕਰਕੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਮੰਗਾਂ ਮਨਵਾਈਆਂ ਸਨ, ਸਾਲ ਤੋਂ ਵੱਧ ਸਮਾਂ ਦਿੱਲੀ ਦੇ ਬਾਰਡਰਾਂ ਤੇ ਲਾ ਕੇ, ਆਪਣੇ ਘਰ-ਬਾਰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਨਾਲ ਲਿਜਾ ਕੇ ਮੋਦੀ ਸਰਕਾਰ ਨੂੰ ਝੁਕਾਇਆ ਸੀ। ਜਿਹੜਾ ਕਹਿੰਦਾ ਸੀ, ਜਿਹੜੀ ਗੱਲ ਕਹਿ ਦਿੰਦਾ, ਪਿੱਛੇ ਨਹੀਂ ਮੁੜਦਾ, ਤੁਹਾਡੇ ਏਕੇ ਨੇ ਉਸ ਮੋਦੀ ਨੂੰ ਪਿੱਛੇ ਮੁੜਨ ਲਈ ਮਜਬੂਰ ਕੀਤਾ।
9 ਦਸੰਬਰ 2021 ਨੂੰ ਜਿਹੜੀਆਂ ਮੰਗਾਂ ਮਨਵਾ ਕੇ ਢੋਲ ਵਜਾਉਂਦੇ ਦਿੱਲੀ ਤੋਂ ਆਏ ਸੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੇ ਵੀ, ਸਾਰੇ ਵਰਗਾਂ ਨੇ ਉਹਦੇ 'ਚ ਆਪਣਾ ਹਿੱਸਾ ਪਾਇਆ ਸੀ। ਉਹ ਮੰਗਾਂ ਅਜੇ ਵੀ ਜਿਉਂ ਦੀਆਂ ਤਿਉਂ ਜਿਹੜੀਆਂ ਲਟਕੀਆਂ ਹੋਈਆਂ। ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕਰਕੇ ਆਏ ਸੀ, ਸਰਕਾਰ ਟੇਢੇ ਢੰਗ ਨਾਲ ਉਹਨਾਂ ਨੂੰ ਫੇਰ ਇੱਕ ਵਾਰ ਫੇਰ ਸਾਡੀ ਸ਼ਕਤੀ ਨੂੰ ਜਿਹੜਾ, ਸਾਡੀ ਤਾਕਤ ਨੂੰ ਜਿਹੜਾ ਪਰਖਣ ਦੇ ਲਈ ਤੇ ਸਰਕਾਰ ਸਾਡੇ ਵੱਲ ਨਜ਼ਰਾਂ ਲਾਈ ਬੈਠੀ ਹੈ। ਪ੍ਰੈਸ ਵਾਲੇ ਹੁਣ ਉਹਨਾਂ ਨੇ ਫੋਟੋ ਖਿੱਚਣੀ ਹੈ, ਮੈਂ ਥੋੜੇ ਨਾਰੇ ਲਾਉਂਗਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਦੋਖੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦਾ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਕੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੰਗ ਪੱਤਰ ਭੇਜ ਰਹੇ ਹਾਂ। ਸਾਰਿਆਂ ਨੂੰ ਪਤਾ ਹੈ ਵੀ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਪਿਛਲੇ 8-9 ਮਹੀਨੇ ਤੋਂ ਕਿਸਾਨ ਜਿਹੜਾ ਹੈਗਾ ਉਹ ਲਗਾਤਾਰ ਸੰਘਰਸ਼ ਕਰ ਰਹੇ ਆ। ਉਹ ਦਿੱਲੀ ਜਾਣ ਦੀ ਜਿੱਦ ਕਰ ਰਹੇ ਆ ਤੇ ਕੇਂਦਰ ਦੀ ਸਰਕਾਰ, ਭਾਜਪਾ ਦੀ ਸਰਕਾਰ, ਹਰਿਆਣੇ ਦੀ ਸਰਕਾਰ ਉਹਨਾਂ ਦੇ ਰਸਤੇ ਬੰਦ ਕਰਕੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ ਔਰ ਉਹਨਾਂ ਤੇ ਤਸ਼ੱਦਦ ਕਰ ਰਹੀ ਹੈ। ਇਸੇ ਢੰਗ ਦੇ ਨਾਲ ਜਿਹੜੇ ਵੱਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਹੋਣੀ ਆ, ਉਹ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਭੁੱਖ ਹੜਤਾਲ ਕਰਕੇ ਬੈਠੇ ਆ। ਉਹ 26ਵੇਂ 27ਵੇਂ ਦਿਨ 'ਚ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਹੈਗੀ ਸ਼ਾਮਲ ਹੋ ਗਈ। ਹਾਲਤ ਉਹਨਾਂ ਦੀ ਬੜੀ ਨਾਜ਼ੁਕ ਹੈ ਔਰ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਸਰਕਾਰ ਨੂੰ ਅਪੀਲ ਪਹਿਲਾਂ ਵੀ ਕੀਤੀ ਸੀ, ਹੁਣ ਵੀ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਹਾਲਾਤ ਵਿਗੜ ਜਾਣੇ ਆ, ਉਹਨਾਂ ਦੇ ਨਾਲ ਜਿਹੜੇ ਦੋ ਫੋਰਮ ਬੈਠੇ ਆ ਉਹਨਾਂ ਦੇ ਨਾਲ ਫੌਰੀ ਤੌਰ ਤੇ ਗੱਲ ਕਰਕੇ ਮਾਮਲੇ ਨੂੰ ਨਿਪਟਾਇਆ ਜਾਵੇ। ਤੁਸੀਂ ਜਿਹੜਾ ਹੈਗਾ ਜੋ ਇਹ ਬਣਾਇਆ ਹੋਇਆ ਵੀ ਦਿੱਲੀ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦੇਣਾ, ਇਹ ਬੜੀ ਮੰਦਭਾਗੀ ਔਰ ਬਹੁਤ ਜਮਹੂਰੀਅਤ ਵਿਰੋਧੀ ਕਦਮ ਹੈ। ਪਿਛਲੇ ਦਿਨੀ ਵੀ ਨੋਇਡਾ ਦੇ ਵਿੱਚ ਤੇ ਗ੍ਰੇਟਰ ਨੋਇਡਾ ਦੇ ਵਿੱਚ ਬਹੁਤ ਸਾਰੇ ਕਿਸਾਨ ਜਿਹੜੇ ਰਾਜਧਾਨੀ 'ਚ ਕੋਸ਼ਿਸ਼ ਕਰ ਰਹੇ ਸੀ ਐਂਟਰ ਹੋਣ ਦੀ, ਉਹਨਾਂ ਨੂੰ ਰੋਕਿਆ ਔਰ ਲਕਸਰ ਥਾਣੇ ਦੇ ਵਿੱਚ ਬੰਦ ਕੀਤਾ ਹੋਇਆ। 112 ਦੇ ਲਗਭਗ ਕਿਸਾਨ ਜਿਹੜਾ ਹੈਗਾ ਉਹ ਥਾਣੇ 'ਚ ਬੰਦ ਹੈ। ਉਹਨਾਂ ਦੇ ਉੱਪਰ ਧਾਰਾ 109 ਲਾ ਕੇ ਉਹਨਾਂ ਨੂੰ ਜਿਹੜਾ ਹੈਗਾ ਬੰਦ ਕੀਤਾ ਹੋਇਆ। ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਜਿਹੜੇ ਨਵੇਂ ਕੌਮੀ ਰਾਸ਼ਟਰੀ ਕੌਮੀ ਖੇਤੀ ਮਾਰਕੀਟਿੰਗ ਜਿਹੜੀ ਹੈਗੀ ਉਹ ਮਤਾ ਲਿਆਂਦਾ ਇਹਨਾਂ ਨੇ, ਉਹ ਸੂਬਿਆਂ ਨੂੰ ਦਿੱਤਾ ਹੈ ਵੀ ਉਹ ਪਾਸ ਕਰਕੇ ਸਾਨੂੰ ਭੇਜੋ। ਉਹ ਤਿੰਨ ਕਾਨੂੰਨ ਹੈ ਜਿਹੜੇ ਪਹਿਲਾਂ ਅਸੀਂ ਰੱਦ ਕਰਵਾਏ ਆ ਅਸਿੱਧੇ ਔਰ ਮੋੜ ਪੁੱਠੇ ਸਿੱਧੇ ਢੰਗ ਦੇ ਨਾਲ, ਉਹਨਾਂ ਤਿੰਨਾਂ ਕਾਨੂੰਨਾਂ ਨੂੰ ਮੁੜ ਕੇ ਲਾਗੂ ਕਰਨਾ ਚਾਹੁੰਦੇ ਆ ਔਰ ਸਾਡੀ ਖੇਤੀ ਜਿਹੜੀ ਹੈਗੀ ਆ ਉਹ ਅਡਾਨੀਆਂ ਅੰਬਾਨੀਆਂ ਦੇ ਜਿਹੜਾ ਹੈਗਾ ਹਵਾਲੇ ਕਰਨਾ ਚਾਹੁੰਦੇ ਆ। ਇਹ ਕਤਈ ਚਿੱਤ ਮਨਜ਼ੂਰ ਨਹੀਂ ਸਾਨੂੰ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਅਪੀਲ ਕੀਤੀ ਹੈ, ਉਹਨਾਂ ਨਾਲ ਮੀਟਿੰਗ ਕੀਤੀ ਹੈ ਅਸੀਂ ਵੀ ਇਹਨੂੰ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹਨੂੰ ਰੱਦ ਕਰੋ ਔਰ ਸੈਂਟਰ ਨੂੰ ਵੀ ਕਹਿੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ, ਬਾਜ ਆ ਜਾਓ, ਇਹ ਗੱਲ ਠੀਕ ਨਹੀਂ ਹੈ। ਅਸੀਂ ਨਾ ਪਹਿਲਾਂ ਤਿੰਨ ਕਾਨੂੰਨ ਲਾਗੂ ਕਰਨ ਦਿੱਤੇ ਆ, ਨਾ ਆਉਣ ਵਾਲੇ ਸਮੇਂ 'ਚ ਕਰਨ ਦੇਣੇ।
ਸਿੱਟੀ ਹੋਈ ਆ। ਹੁਣ ਹੋਰ ਨਵਾਂ ਹੀ ਉਹੀ ਕਾਲੇ ਕਾਨੂੰਨ ਸੇਮ ਹੋਰ ਪੰਜਾਬ 'ਚ ਲੈ ਕੇ ਆ ਰਹੇ ਆ ਤੇ ਪੰਜਾਬ 'ਚ ਨਹੀਂ, ਪੂਰੀ ਸਟੇਟਾਂ ਨੂੰ ਦੇ ਰਹੇ ਆ ਵੀ ਤੁਸੀਂ ਇਹਨਾਂ ਤੇ ਐਗਰੀ ਹੋ ਜਾਓ ਤਾਂ ਕਿ ਵੀ ਅਸੀਂ ਇਹ ਕਾਨੂੰਨ, ਉਹੀ ਕਾਨੂੰਨ ਦੁਬਾਰਾ ਲਿਆਉਣਾ ਚਾਹੁੰਦੇ ਆ। ਲੇਕਿਨ ਇੱਕ ਵਾਰ ਜਿੰਨਾ ਚਿਰ ਪੰਜਾਬ 'ਚ ਦਮ ਆ, ਇਹ ਕਾਲੇ ਕਾਨੂੰਨ ਜਿੰਨੇ ਮਰਜ਼ੀ ਤਰ੍ਹਾਂ ਦੇ ਲਿਆਉਣ, ਅਸੀਂ ਨਹੀਂ ਆਉਣ ਦੇਵਾਂਗੇ, ਨਾ ਇਹਨਾਂ ਨੂੰ ਲਾਗੂ ਹੋਣ ਦੇਵਾਂਗੇ। ਭਾਵੇਂ ਸਾਡੀ ਕਰੋੜਾਂ ਕੁਰਬਾਨੀਆਂ, ਅੱਜ ਡੱਲੇਵਾਲ ਕੁਰਬਾਨੀ ਦੇਣ ਲਈ ਬੈਠਾ, ਲੇਕਿਨ ਤੇ ਹਜ਼ਾਰਾਂ ਪੰਜਾਬੀ ਪਹਿਲਾਂ ਕੁਰਬਾਨੀਆਂ ਦੇ ਚੁੱਕੇ, ਅੱਜ ਵੀ ਦੇਣ ਨੂੰ ਤਿਆਰ ਬੈਠੇ ਆ।
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਤਦ ਕਾਲ ਦਿੱਤੀ ਹੈ ਕਿਉਂਕਿ ਕੁਝ ਪੁਰਾਣੇ ਮੁੱਦੇ ਪਏ ਆ, ਪਰ ਜਿਹੜੇ ਨਵੇਂ ਮੁੱਦੇ ਆ, ਜਿਹੜੇ ਦੋ ਫੋਰਮਾਂ ਤੇ ਕਿਸਾਨ ਬੈਠੇ ਆ, ਖਨੌਰੀ ਔਰ ਸ਼ੰਭੂ ਬਾਰਡਰ ਤੇ, ਅਸੀਂ ਇਹ ਚਾਹੁੰਦੇ ਆ ਕਿ ਸਰਕਾਰ ਉਹਨਾਂ ਦੇ ਨਾਲ ਫੌਰੀ ਗੱਲਬਾਤ ਕਰੇ, ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਵੀ ਬਹੁਤ ਜਿਹੜੀ ਖਰਾਬ ਆ, ਪੰਜਾਬ ਦੇ ਵਿੱਚ ਜਿਹੜੀ ਸਥਿਤੀ ਖਰਾਬ ਹੋ ਸਕਦੀ ਹੈ। ਇੱਕ ਜਿਹੜਾ ਮੰਡੀਕਰਨ ਜਿਹੜਾ ਖਰੜਾ ਲੈ ਕੇ ਆਏ ਉਹ ਖੇਤੀ ਨੀਤੀ ਦਾ, ਉਹਦੇ ਤੇ ਅਸੀਂ ਬਿਲਕੁਲ ਸਹਿਮਤ ਨਹੀਂ ਹੈਗੇ। ਅਸੀਂ ਕਹਿੰਦੇ ਉਹਨੂੰ ਰੱਦ ਕਰਨ, ਕਿਉਂਕਿ ਇਹਨਾਂ ਨੇ ਟ੍ਰਿਪਲ ਪੀ ਜਿਹੜਾ ਪ੍ਰਾਈਵੇਟ ਜਿਹੜਾ ਕਰਨ ਕਰਕੇ ਸਾਰੇ ਜਿਹੜਾ ਮੰਡੀਕਰਨ ਨੂੰ ਖਤਮ ਕਰਕੇ ਲੋਕਾਂ ਦੀ ਰੋਟੀ ਰੋਜੀ ਦਾ ਜਿਹੜਾ ਆਖਰੀ ਨਿਵਾਲਾ ਤੱਕ ਖੋਹਣ ਲਈ ਇਹ ਸਰਕਾਰ ਤਿਆਰ ਆ, ਪਰ ਲੋਕ ਜਿਹੜੇ ਆ ਬਿਲਕੁਲ ਇਹ ਸਹਿਣ ਨਹੀਂ ਕਰਨਗੇ। ਜਿੱਦਾਂ ਅੱਗੇ ਇੱਕ ਵੱਡਾ ਸੰਘਰਸ਼ ਕੀਤਾ ਦਿੱਲੀ ਦੀਆਂ ਬਰੂਹਾਂ ਤੇ, ਲੋਕ ਉਸ ਲਈ ਤਿਆਰੀ ਕਰਨਗੇ ਔਰ ਇਹਨਾਂ ਦਾ ਜਿਹੜਾ ਖਰੜਾ ਜਿਹੜਾ ਉਹ ਰੱਦ ਕਰਨ ਲਈ ਤਿਆਰ ਹੈ। ਔਰ ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਕਿ ਇਹਨੂੰ ਖਰੜੇ ਨੂੰ ਰੱਦ ਕਰਕੇ ਉਹਨਾਂ ਨੂੰ ਵਾਪਸ ਭੇਜੇ। ਜੇ ਨਹੀਂ ਵੀ ਸਰਕਾਰ ਕਰੂਗੀ ਤੇ ਲੋਕ ਇਹਦੇ ਨਾਲ ਮੂੰਹ ਤੋੜਵਾਂ ਜਿਹੜਾ ਜਵਾਬ ਦੇਣਗੇ। ਧੰਨਵਾਦ।